ਸ੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨ ਕਹਿ ਰਹੇ ਸੀ ਬਈ ਜਿਹੜਾ ਤੁਸੀਂ ਹੁਣ ਅਗੇਤਾ ਕੱਦੂ ਲਾਓਗੇ, ਤੋਰੀਆਂ ਲਾਓਗੇ, ਕਰੇਲਾ ਲਾਓਗੇ ਜਾਂ ਆਪਾਂ ਪੇਠਾ ਲਾਵਾਂਗੇ ਜਾਂ ਚੱਪਣ ਟਿੰਡਾ ਲਾਵਾਂਗੇ ਬਈ, ਜਾਂ ਹੋਰ ਵੀ ਜਿੰਨੀਆਂ ਵੀ ਸਬਜ਼ੀਆਂ ਆਪਾਂ ਸਿਆਲ ਵਾਲੀਆਂ ਜਿਹੜੀਆਂ ਲਾਵਾਂਗੇ, ਉਹਦੀ ਕਰਤੀ ਆ ਤਿਆਰੀ। ਤੇ ਆਪਣੇ ਖੇਤ ਬਾਈ ਆਪਾਂ 9 ਤਰੀਕ ਨੂੰ, 9 ਤਰੀਕ ਨੂੰ ਸਾਰੇ ਕਿਸਾਨ ਭਰਾਵਾਂ ਨੂੰ ਸੱਦਾ ਗਾ। ਤੇ 9 ਤਰੀਕ ਨੂੰ ਸਾਰੇ ਕਿਸਾਨ ਭਰਾ ਜਿੰਨੇ ਵੀ ਕਹਿੰਦੇ ਸੀ, ਚਾਹੇ ਹਰਿਆਣੇ ਦੇ, ਚਾਹੇ ਪੰਜਾਬ ਦੇ, ਚਾਹੇ ਰਾਜਸਥਾਨ ਤੋਂ ਵੀ ਜਿੰਨਾਂ ਦੇ ਫੋਨ ਆਉਂਦੇ ਸੀ, ਸਾਰੇ ਕਿਸਾਨ ਭਰਾ ਆ ਕੇ ਬਈ ਆਪਣੇ ਕੋਲੇ ਦੇਖ ਸਕਦੇ ਵੀ ਕਿਵੇਂ ਤਰੀਕੇ ਨਾਲ ਆਪਾਂ ਲਾਉਣੇ ਹੈਗੇ। ਆਪਦੇ ਵਾਹਣ ਦੀ ਵਾਹ ਬੂਹ ਕੇ ਤਿਆਰੀ ਕਰਿਓ, ਜਿਹੜਾ ਤੁਹਾਨੂੰ ਦੱਸਿਆ ਸੀ ਵਾਹਣ ਦੀ ਵਾਹ ਕੇ ਤਿਆਰੀ ਕਰ ਲਓ। ਤੇ ਵਾਹਣ ਦੀ ਵਾਹ ਕੇ ਤਿਆਰੀ ਕਰਕੇ ਆਪਣੇ ਕੋਲੇ ਆ ਜਾਓ ਬਾਈ, ਤੇ ਤੁਹਾਨੂੰ ਦਿਖਾਵਾਂ ਵੀ ਕਿੱਦਾਂ ਲਾਉਣੇ ਨੇ ਕੱਦੂ ਤੇ ਕਿੱਦਾਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ ਤੇ ਕਿੱਦਾਂ ਇਹਨਾਂ ਨੂੰ ਉੱਪਰੋਂ ਕਾਗਜ਼ ਨਾਲ ਕਵਰ ਕਰਕੇ ਠੰਡ ਤੋਂ ਆਪਾਂ ਬਚਾਉਣਾ ਗਾ। ਤੇ ਇਹ ਵੀਡੀਓ ਨੂੰ ਸਾਰੇ ਕਿਸਾਨ ਭਰਾਵਾਂ ਤੱਕ ਸ਼ੇਅਰ ਲਾਜ਼ਮੀ ਕਰ ਦਿਓ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਤੁਹਾਨੂੰ ਕੋਈ ਵੀਡੀਓ ਨਹੀਂ ਕਿਹਾ ਆਪਾਂ ਸ਼ੇਅਰ ਕਰਨ ਨੂੰ, ਕਿਉਂਕਿ ਕਿਸਾਨ ਭਰਾਵਾਂ ਦੇ ਕੰਮ ਦੀ ਵੀਡੀਓ ਆ। ਤੇ ਸਾਰੇ ਕਿਸਾਨ ਭਰਾ ਲਾਜ਼ਮੀ ਬਾਈ 9 ਤਰੀਕ ਨੂੰ ਖੇਤ ਪਹੁੰਚ ਜਾਣ ਆਪਣੇ। ਆਪਣਾ ਠੂਠਿਆਂ ਵਾਲੀ ਪਿੰਡ ਆ, ਮਾਨਸਾ ਦੇ ਬਿਲਕੁਲ ਨਾਲ ਆ, ਮਾਨਸਾ ਤੋਂ 2 ਕਿਲੋਮੀਟਰ ਆਪਣਾ ਦੂਰੀ ਤੇ ਠੂਠਿਆਂ ਵਾਲੀ ਪਿੰਡ ਆ। ਜਿਹਨੂੰ ਮਰਜ਼ੀ ਪੁੱਛ ਲਿਓ ਪਿੰਡ ਦੇ ਵਿੱਚ ਵੀ, ਬਿੰਦਰੇ ਸਬਜ਼ੀ ਵਾਲਿਆਂ ਦੇ ਕਹਿ ਦਿਓ, ਚਾਹੇ ਹੈਪੀ ਦੇ ਕਹਿ ਦਿਓ, ਖੇਤ ਜਾਣਾ ਗਾ। ਤੇ ਆਪਣੇ ਪਿੰਡ ਆ ਕੇ ਬਾਈ ਆਪਣੇ ਖੇਤ ਆ ਸਕਦੇ ਆ ਸਾਰੇ। ਆਪਣੇ ਖੇਤ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਜਿਹੜੇ ਭਰਾਵਾਂ ਨੇ ਇਹ ਖੇਤੀ ਨੂੰ ਸਿੱਖਣਾ ਵੀ ਇਹ ਸਿਆਲ ਵਾਲੀ ਖੇਤੀ ਕਿਵੇਂ ਕੀਤੀ ਜਾਂਦੀ ਹੈ, ਚਾਹੇ ਕਿਸੇ ਵੀ ਕਿਸਮ ਦੀ ਖੇਤੀ ਹੋਊਗੀ, ਜਿਹੜੀ ਵੀ ਸਿਆਲ ਦੇ ਵਿੱਚ ਸਬਜ਼ੀਆਂ ਲੱਗਦੀਆਂ, ਗਾਹਾਂ ਆਪਾਂ ਫਰਵਰੀ ਮਹੀਨੇ ਦੇ ਵਿੱਚ ਚਲਾਉਣੇ ਹੈਗੇ, ਉਹ ਸਾਰੀਆਂ ਸਬਜ਼ੀਆਂ ਆਪਾਂ ਹੁਣ ਕਿਸਾਨਾਂ ਨੂੰ ਲਵਾਵਾਂਗੇ। ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਣੇ ਖੇਤ 9 ਨਵੰਬਰ ਨੂੰ ਜ਼ਰੂਰ ਪਹੁੰਚ ਜਾਣ। ਧੰਨਵਾਦ।